ਕਿ ਬੇਫਿਕਰੀ ਨੂੰ ਭੁੱਲ ਗਿਆ, ਫਿਕਰਾਂ ਦੇ ਨਾਲ ਯਾਰੀ ਆ। ਹੁਣ ਕੰਮ ਤੋਂ ਘਰ ਤੱਕ ਮੇਰੇ ਸਿਰ ਤੇ ਟੈਨਸ਼ਨ ਸਾਰੀ ਆ। ਕੀ ਬਣੂ ਅੱਗੇ ਦਾ ਸੋਚ ਸੋਚ ਜੀ ਡਰੇ, ਦੱਸੋ ਜ਼ਿੰਦਗੀ 'ਚ ਕੱਲਾ ਬੰਦਾ ਕੀ ਕਰੇ। ਲੱਗੇ ਸਾਰਾ ਦਿਨ ਹੀ ਰਹਿੰਦੇ ਆ, ਹੁੰਦਾ ਫਿਰ ਵੀ ਮਸਲਾ ਹੱਲ ਨਹੀਂ। ਕਈ ਯਾਰ ਵੀ ਕਹਿੰਦੇ ਬਦਲ ਗਿਆ, ਤੇਰੀ ਪਹਿਲਾਂ ਵਾਲੀ ਗੱਲ ਨਹੀਂ। ਗੱਲ ਨਹੀਂ ਤੁਸੀਂ ਕਹੀ, ਤੁਸੀਂ ਠੀਕ ਹੋ ਆਪਣੀਆਂ ਥਾਵਾਂ ਤੇ, ਪਰ ਸੱਚ ਕੀ ਤੁਹਾਨੂੰ ਪਤਾ ਲੱਗੇ ਜੇ ਚੱਲੋ ਮੇਰੀਆਂ ਰਾਹਾਂ ਤੇ। ਮੈਂ ਭੁੱਲਿਆ ਨਹੀਂ ਅੱਜ ਵੀ ਕੱਲਾ ਕੱਲਾ ਯਾਰ ਮੇਰੇ ਸੀਨੇ 'ਚ। ਬਾਕੀ ਦਿਲ ਦੀ ਗੱਲ ਕੀ ਦੱਸਾਂ, ਦਿਨ ਦੋ ਹੀ ਹੁੰਦੇ ਮਹੀਨੇ 'ਚ। ਦੱਸੋ ਕਾਹਦੇ ਹੋਏ ਜਵਾਨ, ਜ਼ਿੰਦਗੀ ਫਿਕਰਾਂ ਦੇ ਵਿੱਚ ਪੈ ਗਈ ਆ। ਦੱਸੋ ਕਾਹਦੇ ਹੋਏ ਜਵਾਨ, ਜ਼ਿੰਦਗੀ ਫਿਕਰਾਂ ਦੇ ਵਿੱਚ ਪੈ ਗਈ ਆ। ਚਲੋ ਔਖੀ ਸੌਖੀ ਲੰਘੀ, ਬਹੁਤੀ ਅੱਧੀ ਰਹਿ ਗਈ। ਪਰ ਯਾਦ ਆਵੇ ਵਕਤ ਬੀਤਿਆ, ਮੇਰੇ ਹੌਲ ਕਾਲਜੇ ਪਾਉਂਦਾ ਏ। ਜਦੋਂ ਖੜ ਕੇ ਪਿੱਛੇ ਨੂੰ ਵੇਖਾਂ, ਬਚਪਨ ਚੇਤੇ ਆਉਂਦਾ ਏ, ਬਚਪਨ ਚੇਤੇ ਆਉਂਦਾ ਏ। ਦੋਸਤੋ, ਸ਼ਾਇਰੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।